Welcome ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਖੜੇ ਆਂ ਜੀ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ, ਤੇ ਆਪਾਂ ਚੱਲੇ ਆਂ ਜੀ ਡੇਰਾ ਸਾਹਿਬ ਦਰਸ਼ਨ ਕਰਨ, ਹੋਲਾ ਮਹੱਲਾ ਵੇਖਣ। ਤੇ ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਟਿਕਟਾਂ ਟੁਕਟਾਂ ਲੈ ਲਈਏ ਆਪਾਂ, ਟਿਕਟਾਂ ਲੈ ਕੇ ਬਹਿ ਗਏ ਜੇ ਟ੍ਰੇਨ 'ਚ। ਗੱਡੀ ਬਹੁਤ ਭੱਜ ਰਹੀ ਆ, ਕੀ ਕਹਿਣਾ ਚਾਹੋਗੇ? ਅੰਧੇਰਾ ਅੰਧੇਰਾ ਹੋਇਆ ਪਿਆ ਬਾਹਰ ਤਾਂ। ਲਓ ਜੀ, ਇੱਧਰ ਮੁੰਡੇ ਕਹਿੰਦੇ ਤਾਸ਼ ਖੇਡ ਰਹੇ ਆ। ਆਪਾਂ ਪਹੁੰਚ ਗਏ ਆ ਮੱਲਾਂ ਵਾਲੇ। ਕਹਿੰਦੇ ਨੇਰੇ ਆ ਗਏ, ਬਾਹਰ ਨੂੰ ਪੈ ਗਏ ਟੁੱਟ ਟੁੱਟ ਕੇ। ਇੱਧਰ ਕੋਟ ਖੇਡਣ ਲੱਗੇ ਆ। ਉਹ ਬਾਰੀ ਨਾ ਤੋੜਦੀ, ਕੀ ਕਰੀ ਜਾਂਦਾ ਤੂੰ? ਆਹ ਵੇ ਡੱਬਾ ਕਿਵੇਂ ਹਿਲਦਾ। ਲਓ ਜੀ, ਆਪਾਂ ਜਲੰਧਰ ਪਹੁੰਚ ਚੁੱਕੇ ਆ ਤੇ ਟ੍ਰੇਨ ਬਦਲਣੀ ਸੀਗੀ, ਹੁਸ਼ਿਆਰਪੁਰ ਵਾਲੀ ਚੜ੍ਹਨੀ ਆ। ਲਓ ਜੀ, ਆਪਾਂ ਬੱਸ 'ਚ ਪਹੁੰਚ ਚੁੱਕੇ ਸੀ। ਪਹਾੜੀਆਂ ਆਉਣ ਲੱਗ ਗਈਆਂ, ਚੈੱਕ ਕਰੋ।
ਬਹੁਤ ਹੀ ਉੱਚਾ ਪਹਾੜ ਆ, ਸਭ ਤੋਂ ਉੱਚਾ ਪਹਾੜ ਆ ਇਹ।
ਕਿਹੜਾ?
ਆ ਜਿਹੜਾ ਉਹ ਵੇਖ।
ਆ ਇੱਕ ਤਾਂ ਇੱਧਰ ਹੈ, ਇਹਦਾ ਵੇਖੀ।
ਹੋ ਜਾ, ਇਹ ਦੁਨੀਆ ਦਾ ਸਭ ਤੋਂ ਉੱਚਾ ਪਹਾੜ ਮਾਊਂਟ ਐਵਰੈਸਟ, ਉਸ ਤੋਂ ਦੋ ਨੰਬਰ ਤੇ ਪਹਾੜ ਇਹ ਆ। ਜ਼ੂਮ ਕਰ ਲਾ, ਗਾਂਹ ਜਾਣ ਦੀ ਲੋੜ ਨਹੀਂ।
ਸਿੰਘ ਚੱਲੇ ਕਹਿੰਦੇ ਧੌਲੀ ਧਾਰ ਤੇ ਇਸ਼ਨਾਨ ਕਰਨ। ਬੰਦੇ ਰਿੜਦੇ ਹੀ ਜਾਂਦੇ ਆ।
ਰਿੜਨਾ ਹੀ ਆ ਇੱਥੇ ਕੋਲ। ਇੱਥੇ ਲੰਮੇ ਪੈ ਜਾਓ, ਰਿੜੇ ਚੱਲੋ।
ਲੰਗਰ ਵਿੱਚ ਹੀ ਲੈ ਆਏ ਆ। ਵੇਖ ਸਕਦੇ ਆ ਉਚਾਈ ਜੀ ਪਹਾੜਾਂ ਦੀ, ਸਾਹਮਣੇ ਧੌਲੀ ਧਾਰ ਦਿਖ ਰਿਹਾ।
ਇਹ ਨਵਾਂ ਰਾਹ ਕੱਢੀ ਦਾ।
ਕੀ ਸੋਚਦੇ ਆ? ਤੁਰੋ ਹੁਣ, ਵਾਵਾ ਵਾਟ ਆ।
ਧੌਲੀਧਾਰ ਕਿਹੜੀ ਆ? ਆਹ ਪਾਣੀ ਆ।
ਥੱਲੇ ਜਾ ਕੇ ਪਤਾ ਲੱਗੂ ਸਹੀ, ਦੂਰੋਂ ਜ਼ਿਆਦਾ ਦਿਖ ਨਹੀਂ ਰਿਹਾ। ਸਤਿ ਸ੍ਰੀ ਅਕਾਲ।
ਦੂਜਾ ਲਾਉਂਦਾ ਈ ਬੱਬੀ।
ਸਤਿ ਸ੍ਰੀ ਅਕਾਲ।
ਬੈਠੇ ਉਹ ਤੇ ਚੜ ਕੇ।
ਚਲੋ ਚਲੋ।
ਕਾਲੇ ਹੋਏ ਤੇ ਵਿਹਲਾ ਏ, ਆਪਣੇ ਕੋਲ ਸਮਾਨ ਏ।
ਕਿਉਂ ਜਾਂਦੀ?
ਕਾਲੇ ਪੋਲਾ ਰੇੜਿਆਂ 'ਚ ਸਾਰਿਆਂ ਨੂੰ ਲੈ ਜਾਣਾ।
ਖੜ ਜਾ ਏ। ਚਲੋ ਚੱਲ।
ਵਾਇਆ ਤੇ ਧਰੋਂ ਕੋੜ ਗਈ।
ਕੀ ਗੱਲ ਆ? ਆਏ ਓਏ।
ਬੱਲੇ ਸ਼ੇਰਾ, ਕੀ ਹਾਲ ਏ ਤੇਰਾ? ਹਰਜੋਤ ਆਹੋ ਬਲਜਾਰਿਆ।
ਲਖਵਿੰਦਰ ਜਕਾਰਾ ਲਾ ਕੇ।
ਬੋਲੇ ਸੋਹਣਿਆ। ਗਰੀਲੇ ਵਾਂਗੂ ਚੜਨ ਦਿਆ ਸਾਰੇ।
ਭੈਜ
ਗਰੀਲੇ ਵਾਂਗੂ ਚੜਨ ਦਿਆ ਸਾਰੇ।
ਐ ਤਾਂ ਬੰਦੇ ਕਾਇਮ ਆ ਆਪਣੇ।
ਬੰਦੇ ਪੂਰੇ ਕਾਇਮ, ਪਰ ਸਾਹ ਨਹੀਂ ਕੰਟਰੋਲ ਚ ਹੋ ਰਹੇ। ਹਲੋ।
ਓ ਲੋ ਲਾਲਾ।
ਬੰਦਾ ਇੱਕ ਥੱਲੇ ਰਹਿ ਗਿਆ ਆਪਣਾ ਨਾ।
ਆਹ ਵੇ ਹੁੰਦਾ।
ਅੱਛਾ, ਉਹ ਉਹ ਤੇ ਆਈ ਜਾਂਦਾ।
ਲਖਵਿੰਦਰ ਆ ਜਾ।
ਉਹ ਰੇਸ ਰੱਖ ਵਾਵਾ।
ਬੇਲਪੂਰੀ ਦਾ ਖਾ ਲੈਂਦੇ ਉਹਨੂੰ।
ਓ ਬਹਿ ਬੂ ਕੇ ਖਾ ਕੇ ਆ।
ਖੜ ਗਿਆ ਉਹਦਾ ਏ, ਖੜ ਗਿਆ।
ਅਮੋਲੇ, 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 ਇੱਧਰ ਆਇਆ ਪੀਣਾ ਦਾ ਉਹ।
ਲੋਇਆ ਆ ਤੇ ਲੈਣ ਦੇ ਉਹਨੂੰ।
ਤੁਰ ਪਿਆ, ਤੁਰ ਪਿਆ, ਤੁਰ ਪਿਆ ਏ। ਆ ਉਹ ਚੱਪਲਾਂ ਲਾ ਦੇ, ਡਿੱਗ ਪਏਗਾ।
ਚਲੋ।
ਫੜ ਫੜ, ਸ਼ਾਵਾ ਸ਼ਾਵਾ।
ਓ ਝੋਲਡਰ ਨੂੰ ਘੱਲਾਂ ਅੱਗੋਂ।
ਇਹ
ਓ ਬੇਲ ਪੂਰੀ ਖਿੱਲਰ ਗਈ।
ਬੱਲੇ ਜਵਾਨ।
ਇਹ ਨਹੀਂ ਸਹਾਇਤਾ ਲੈਂਦਾ ਕਿਸੇ।
ਜੈ ਕਿਸਾਨ।
ਓਏ ਹੋਏ ਹੋਏ, ਉਹ ਪੂਰਾ ਭੈਣ ਜੋ ਜਮਾ ਹੈ ਸਾਰਾ ਕੁਝ ਅੰਦਰ।
ਰੈਡੀਏਟਰ 'ਚ ਪਾਣੀ ਪਾ ਦੇ ਹੁਣ।
ਚਲੋ ਫਿਰ। ਪਹਿਲਾਂ ਆਪਾਂ ਰੁਕੇ ਸੀ ਉੱਥੇ ਵੇਖ ਕੇ।
ਆਇਓ ਆਇਓ। ਲਓ ਜੀ, ਆਪਾਂ ਗੁਰੂ ਘਰ ਪਹੁੰਚ ਚੁੱਕੇ ਆ। ਹੁਣ ਗੁਰੂ ਘਰ ਦੇ ਦਰਸ਼ਨ ਕਰਕੇ ਮਿਲਦੇ ਆ ਤੁਹਾਨੂੰ। ਭੀੜ ਬਹੁਤ ਆ, ਦੇਖ ਸਕਦੇ ਆ ਤੁਸੀਂ। ਚਲੋ ਦਰਸ਼ਨ ਕਰਕੇ ਮਿਲਦੇ ਆ ਤੁਹਾਨੂੰ। ਤੇ ਕਹਿੰਦੇ ਮੁੰਡਿਆਂ ਨੇ ਨਿਊਡਲਾਂ ਦਾ ਲੰਗਰ ਲਾਉਣਾ, ਚੱਲ ਰਹੀ ਹੈ ਸੇਵਾ ਇੱਧਰ ਫੁੱਲ। ਚਲੋ ਚਲੋ ਖੇਡੋ ਕੰਮ।
ਉਹ ਉਹ ਕਰਤ ਫੜ ਲਓ ਇੱਕ ਵਾਰੀ, ਉਹਨਾਂ ਕਰਤ ਫੜ ਲਓ। ਓਏ, ਉਹ ਤਾਂ ਪਈ ਹੋਈ ਉੱਤੇ।
ਕਿਉਂ?
ਇਹਨੂੰ ਕੱਟਣਾ ਕਰਨਾ।
ਇਹਨੂੰ ਇਹ ਤਾਂ ਕੱਟੇ ਗਏ।
ਉਹ ਨਿਊਡਲ ਤਿਆਰ ਹੋ ਚੱਲੇ ਆ, ਇਹ ਗੱਲਾਂ ਹੀ ਮਾਰੀ ਜਾਂਦੇ ਆ।
ਓਏ, ਪਾਣੀ ਦਾ ਭਰ ਕੇ ਲਿਆਂਦਾ ਜੋ ਪਾਣੀ ਹੁਣ ਡੋਲਣਾ ਇਹਨਾਂ ਦਾ ਕੁੱਬ ਤੇ ਕੱਢ ਤੱਕ ਕੱਟ ਜਾਂਦੇ ਆ।
ਆ ਫੜ ਕੇ ਰੱਖ, ਉਹ ਨਾ ਹੋਵੇ।
ਤੂੰ ਹੈ ਹੀ ਕਮਲਾ।
ਸਾਰੇ ਹਲਵਾਈ ਆ।
ਉਹ ਰਹਿ ਹੀ ਉੱਤੇ ਗਿਆ ਸੀ।
ਆ ਮੁੱਖਿਆ ਬਣਿਆ।
ਇੱਧਰ ਮਿਰਚਾਂ ਕੱਲੀਆਂ ਪਈਆਂ ਸੀ।
ਉਹ ਰਲ ਜੇਗਾ, ਕਿਉਂ ਕਾਲੇ ਮੁੱਖਿਆ ਇਹਨਾਂ ਦੇ ਕੜਾਈ ਮਾਰ ਮਾਰ ਕੇ।
ਹਲਵਾਈ ਉਲਝਿਆ ਬੈਠਾ ਯਾਰ ਵਿਚਾਰਾ।
ਝੱਟ ਤੇ ਹੋਰ ਖਪਾਇਆ ਨਾ, ਛੱਡ ਕੇ ਪਾਸੇ ਹੋ ਜਾਣਾ ਵੀ ਤੇ ਕਰ ਲਓ ਆਪੇ ਹੁਣ।
ਤੇ ਫਿਰ ਉਹ ਗੱਲ ਤਾਂ ਉਹੀ ਹੋਣੀ, ਤੂੰ ਕਿਵੇਂ ਡੋਲ ਦਿੱਤੇ ਨੇ ਐਵੇਂ, ਤੂੰ ਉਹਨੇ ਵੀ ਡੋਲ ਦੇਣੇ, ਤੂੰ ਵੀ ਡੋਲ ਦੇਣੇ ਕੰਮ।
ਮੈਂ ਕਿਵੇਂ ਡੋਲ ਦੂੰਗਾ? ਤੇ ਨਹੀਂ, ਪਰ ਤੇਰੇ ਨਾਲ ਹੀ ਨਹੀਂ ਲੱਗਦੇ ਫਿਰ ਗੱਲ ਕਰ।
ਨਹੀਂ, ਮੈਂ ਕਿਹਾ ਤੇਰੇ
ਤੇ ਤੇਰੇ ਨਾਲ ਲੱਗਦੇ ਕੋਈ
ਆ ਇੱਕ ਹੀ ਉਦੋਂ ਆਉਂਦਾ।
ਬਸ ਦੋ ਮਿੰਟ ਆਪ ਨਾ ਇਹਨਾਂ ਨੂੰ ਕਲਾਈਓ ਤੇ ਵਰਤਾਓ ਜਾ ਕੇ, ਆਪੇ ਲੱਗੇ ਰਹਿਣਗੇ।
ਦੇਖ ਲੈਣਾ ਮਰ ਗਈ।
ਇਹਨਾਂ ਨੂੰ ਕਹਿੰਦੇ ਜਾ ਕੇ ਵਰਤਾਓ।
ਉਹ ਹੜ ਆ ਥੱਕ ਗਿਆ ਮੈਂ, ਲੱਗਦਾ ਹੀ ਨਹੀਂ ਹੁਣ।
ਉਹ ਵਰਤਾਓ, ਇੰਨੇ ਕੁ ਤਾਂ ਇਹ ਆਪਣਿਆਂ ਨਹੀਂ ਖਾ ਜਾਣੀ।
ਉਹ ਖਾ ਜਾਓ ਭਰਾਵਾ, ਆਪਣਿਆਂ ਨੂੰ ਐਂਡ ਤੇ ਦਿਆਂਗੇ ਨਾ।
ਤੁਸੀਂ ਲੈ ਕੇ ਚਲੋ ਉਧਰ, ਚਲੋ।
ਜਾਣਾ ਨਹੀਂ ਅਸੀਂ ਪਹਿਲਾਂ ਲਾ ਕੇ ਬਾਹ ਬੜੇ।
ਚਲੋ ਚਲੋ।
ਦੋ ਪੂਰ ਕੱਢ ਲੈਣਾ, ਦੋ ਪੂਰ ਇਹਨਾਂ ਨੂੰ ਮਹਾ ਹੀ ਇਹਨੇ ਕੜੇ ਮਾਰ ਮਾਰ ਲੱਗੀ ਜਾਂਦੇ।
ਆਪਾਂ ਉਦੋਂ ਦੇ ਨਾਲ ਬਣਾ ਕੇ ਦਿੰਦੇ ਤੇ।
ਹੌਲੀ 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 ਹੌਲੀ।
ਲਾਉਣੇ ਕਿੱਥੇ ਆ?
ਆਪ ਵੀ ਡੋਲੀ ਜਾਂਦਾ
ਤੇ ਆਪਾਂ ਵੀ ਤਾਂ ਨਹੀਂ ਹੁਣ ਡੋਲਣੇ।
ਇਹਨੂੰ ਨਹੀਂ ਪੂਰਾ।
ਇੱਕ ਪੂਰ ਕਰਤਾ ਮੁੰਡਿਆਂ ਨੇ ਤਿਆਰ, ਅਗਲਾ ਕਰਨ ਲੱਗੇ ਹੁਣ।
ਓ ਜਿੱਦੀ, ਉਹ ਚਾ ਫੜ ਕੇ।
ਸੁੱਟ ਤੇ ਗੰਡੇ ਗੁੰਡੇ ਵਿੱਚ।
ਇੱਕ ਨੂੰ ਤਾਂ ਕਰਾ ਲਵਾਂ।
ਇੱਧਰ ਮੁੰਡੇ ਰਗੜਾ ਘੋਟੀ ਜਾਂਦੇ ਹੈਗੇ। ਦਵਾਓਗੇ ਫਿਰ ਨਜ਼ਾਰੇ ਪੂਰੇ।
ਗੱਲ ਜੀ।
ਸਾਧੂਆਂ ਦੀ ਮਹਿਮਾ ਦੀ ਸੁਣਾਵਾਂ ਗੱਲ ਜੀ।
ਵੇਖਿਆ ਸੱਜਣ ਨੇ ਸੱਜਣ ਵੱਲ ਜੀ।
ਵੇਖਿਆ ਸੱਜਣ ਨੇ ਸੱਜਣ ਵੱਲ ਜੀ।
ਉਹ ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ।
ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ।
ਉਹ ਸਿੰਘਾਂ ਨਾਲ ਵੈਰ ਨਾ ਕਿਸੇ ਨੇ ਖੱਟਿਆ।
ਸਿੰਘਾਂ ਨਾਲ ਵੈਰ ਨਾ ਕਿਸੇ ਨੇ ਖੱਟਿਆ।
ਉਹ ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ।
ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ।
ਉਹ ਬਾਬਾ ਸ੍ਰੀ ਚੰਦ ਹੋਇਆ ਇੱਕ ਮਹਾਨ ਹਸਤੀ।
ਬਾਬਾ ਸ੍ਰੀ ਚੰਦ ਹੋਇਆ ਏ ਮਹਾਨ ਹਸਤੀ।
ਉਹ ਕਹਿੰਦੇ ਉਹਨਾਂ ਨੇ ਤਾਂ ਸਾਰੀ ਸ੍ਰਿਸ਼ਟੀ ਦੀ ਕੁੱਲ ਨੂੰ ਵੀ ਖਤਮ ਕਰਤੀ।
ਉਹਨਾਂ ਨੇ ਤਾਂ ਕੁੱਲ ਦੀ ਸ੍ਰਿਸ਼ਟੀ ਨੂੰ ਵੀ ਖਤਮ ਕਰਤੀ।
ਉਹ ਸਿੱਖਾਂ ਨਾਲ ਵੈਰ ਨਾ ਕਮਾਈ ਵੀਰਿਆ।
ਸਿੰਘਾਂ ਨਾਲ ਵੈਰ ਨਾ ਕਮਾਈ ਵੀਰਿਆ।
ਉਹ ਸਿੰਘਾਂ ਨਾਲ ਵੈਰ ਨਾ ਕਿਸੇ ਵੀ ਖੱਟਿਆ।
ਸਿੰਘਾਂ ਨਾਲ ਵੈਰ ਨਾ ਕਿਸੇ ਵੀ ਖੱਟਿਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਸ ਵੇਲੇ ਬਹਾਦਰ ਬਾਬਾ ਬਿਧੀ ਚੰਦ ਨੇ ਸ਼ਾਹਜਹਾਨ ਦੇ ਕਿਲੇ ਚੋਂ ਗੁਲਬਾਗ ਤੇ ਦਿਲਬਾਗ ਘੋੜੇ ਕੱਢੇ, ਚਾੜ ਕੇ ਸ਼ਾਹਜਹਾਨ ਦੇ ਕਿਲੇ ਦੀ ਕੰਧ ਉੱਤੇ ਬਹਾਦਰ ਬਾਬਾ ਬਿਧੀ ਚੰਦ ਨੇ ਘੋੜਾ ਕਿਤੇ ਇਸ ਪਾਸੇ ਨੂੰ ਫੇਰਦਾ ਤੇ ਕਿਤੇ
ਐਸ ਪਾਸੇ
ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਨਾਂ ਧਿਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਰਵਾ ਕੇ ਘੋੜੇ ਦੀ ਛਾਲ। ਜਿਸ ਸਮੇਂ ਬਹਾਦਰ ਬਾਬਾ ਬਿਧੀ ਚੰਦ ਜੀ ਦੀਨੇ ਕਾਂਗੜ ਨੂੰ ਜਾਂਦਾ, ਉਹ ਸਮੇਂ ਦਾ ਸੀਨ
ਇਹ ਇਉਂ ਬਿਆਨ ਕਰ ਰਿਹਾ ਜੀ।
ਬਹਾਦਰ ਬਾਬਾ ਬਿਧੀ ਚੰਦ ਚੱਲਿਆ ਮੈਦਾਨ ਨੂੰ ਲੈ ਕੇ ਗੁਰੂ ਹਰਗੋਬਿੰਦ ਸਿੰਘ ਦਾ ਨਾਂ ਜੀ।
ਉਹ ਲੈ ਕੇ ਬਹਾਦਰ ਬਾਬਾ ਹਰਿ
ਕਲੋਲ ਹੋ ਗਈ ਆ, ਕਲੋਲ ਹੋ ਗਈ ਓਏ।
ਲੰਗਰ ਲਾਤਾ ਮੁੰਡਿਆਂ ਨੇ ਤੇ ਲੋਕੀ ਹੱਲੜ ਗੁੱਲੜ ਬਾਹਲਾ ਕਰਦੇ ਆ, ਕੰਧਾਂ ਤੇ ਚੜ ਗਏ ਆ ਨਿਊਡਲ ਵੇਖ ਕੇ।
ਆਵੇ ਕੰਧ ਤੇ ਬੈਠੇ ਭੈਣ ਦੇ, ਸਾਰੇ ਨੇ ਅੱਖਾਂ ਮਿੱਟੀ ਜਾਂਦੀਆਂ।
ਇੱਧਰ ਮੁੰਡਿਆਂ ਦੀਆਂ ਕੌਲੀਆਂ ਘਟ ਗਈਆਂ।
ਮੈਂ ਜਾਵਾਂ ਫਿਰ?
ਲੋਕੀ ਉੱਤੋਂ ਦੀ ਹੋ ਆਉਂਦੇ ਵੇ।
ਛੇਤੀ ਭੱਜ।
ਕੰਧਾਂ ਤੇ ਚੜ ਗਏ ਆ ਵੇਖ।
ਤੁਸੀਂ ਇਕੱਲੇ ਬੋਲਣ ਵਾਲੇ ਹੀ ਆ, ਤਿੰਨ ਬੰਦੇ ਲਾ ਲਿਆ thank you. ਇਹਦੀ ਲੱਤ ਖਿੱਚ ਪਈ।
ਦੇਖੋ ਜੀ ਡੇਰਾ ਸਾਹਿਬ ਦੀ ਰੌਣਕ, ਮੇਲਾ ਮੇਲਾ ਹੀ ਲੱਗਿਆ ਹੋਇਆ ਪੂਰਾ ਹੈ। ਇੱਧਰ ਲੰਗਰ ਤੀਜੀ ਦਾ, ਚਾਹ ਦਾ, ਮਿੱਠੇ ਟਾਂਗਰ ਕੀ ਆ। ਉਹ ਪਹਾੜੀਆਂ ਰਹੀਆਂ।